ਦਾ ਡਿਊਟੀ ਪੀਰੀਅਡ ਹੋਊਗਾ ਜੋ, ਉਦੋਂ ਕੱਚ ਘਰੜ ਕਹਿਣਾ ਜਿਹਨੂੰ ਪੰਜਾਬੀ ਚ।
ਜਿਹੜਾ ਹੈਗਾ, ਕਿੰਨੀ ਚਿਰ 'ਚ ਬਣੇਗੀ, ਕਦੋਂ ਹੋਏਗੀ?
ਹਾਂਜੀ।
ਇਹ ਕੀ ਕਦੋਂ ਤੋਂ ਸ਼ੁਰੂ ਕੀਤਾ ਜਾਏਗਾ?
ਉਹ ਡਿਪੈਂਡ ਕਰਦਾ ਕਿ ਉਹਦੀ ਲੈਂਥ ਕਿੰਨੀ ਹੈ। ਟਾਈਮ ਬਾਉਂਡ ਵੀ ਦਿੱਤਾ ਜਾਊਗਾ ਨਾਲ, ਕੁਆਲਿਟੀ ਬਾਉਂਡ ਵੀ ਹੈ ਨਾਲ। ਤੇ 5 ਸਾਲ ਦਾ ਉਹਨਾਂ ਦਾ ਮੇਨਟੇਨੈਂਸ ਦਾ ਵੀ ਉਹਦਾ ਵਿੱਚ ਹੈਗਾ, ਇਨਕਲੂਡਡ ਹੈ। ਤੇ ਉਹਨਾਂ ਨੂੰ ਹੀ ਠੇਕੇਦਾਰ ਜਿਹਨੂੰ ਟੈਂਡਰ ਮਿਲੂਗਾ, ਉਹੀ ਉਹਦੀ ਮੇਨਟੇਨੈਂਸ ਕਰੂਗਾ। ਮੈਂ ਚਾਹੁੰਦਾ ਕਿ ਇਹੋ ਜਿਹੀ ਵਧੀਆ ਸੜਕ ਬਣਾ ਦਿੱਤੀ ਜਾਵੇ ਕਿ 5 ਸਾਲ ਉਹਦੀ ਮੇਨਟੇਨੈਂਸ ਦੀ ਲੋੜ ਨਾ ਪਵੇ। ਸ਼ੁਰੂ ਹੋ ਚੁੱਕਿਆ ਹੈ। 17 ਅਕਤੂਬਰ ਨੂੰ ਤਰਨਤਾਰਨ ਸਾਹਿਬ ਵਿਖੇ 19,000 ਕਿਲੋਮੀਟਰ ਸੜਕਾਂ ਦਾ ਉਸ ਦਿਨ ਉਦਘਾਟਨ ਕੀਤਾ ਸੀ। ਸੜਕਾਂ ਬਣ ਰਹੀਆਂ ਨੇ। ਹਾਂ, ਇਨਕਲੂਡਡ, ਇਨਕਲੂਡਡ। ਟੋਟਲ 44,920 ਬਣ ਜਾਊ। ਹਾਂ, ਇਸ ਵਕਤ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਲੋਕਾਂ ਨੂੰ ਕੰਪਲੇਂਟ ਵਾਸਤੇ ਕੋਈ ਆਫਿਸ ਚਾਹੀਦਾ? ਹਰ ਰੋਜ਼ ਤਾਂ ਕੰਪਲੇਂਟਾਂ ਆਉਂਦੀਆਂ। ਹਰ ਕੋਈ ਬੰਦਾ ਵੀਡੀਓ ਬਣਾ ਕੇ ਕਹਿੰਦਾ, "ਦੇਖ ਲਓ ਜੀ, ਸੜਕ ਮਾੜੀ ਬਣ ਰਹੀ ਹੈ।" ਮੈਂ ਕਹਿੰਦਾ ਵੀਡੀਓ ਹੀ ਪਾ ਦਿਓ, ਅਸੀਂ ਆਪ ਉਹ ਵੀ ਚੈੱਕ ਕਰ ਲਾਂਗੇ। ਪੰਜਾਬ ਸਰਕਾਰ ਆਪਦੇ ਲੈਵਲ ਤੇ ਕਰ ਰਹੀ ਹੈ, ਆਰਡੀਐਫ 'ਚੋਂ ਕੋਈ ਪੈਸਾ ਨਹੀਂ ਹੈ। ਦੇਖੋ, ਕੋਈ ਕਹਿੰਦਾ 480 ਕਰੋੜ ਦੇਤੇ, ਕੋਈ ਕਹਿੰਦਾ 800 ਦੇਤੇ, ਕੋਈ ਕਹਿੰਦਾ 411 ਦੇਤੇ। ਝੂਠ ਬੋਲਣ ਤੋਂ ਪਹਿਲਾਂ ਸਲਾਹ ਹੀ ਕਰ ਲਿਆ ਕਰਨ। 1 ਰੁਪਈਆ ਵੀ ਨਹੀਂ ਆਇਆ ਜੀ 1600 ਕਰੋੜ ਚੋਂ ਸਪੈਸ਼ਲ ਪੈਕੇਜ। ਹਾਂ, ਤੁਸੀਂ ਕਹਿ ਦੋ जो अगर बाढ़ ना आती तो भी वो पैसे आने थे, वो सेंटर हर स्टेट को जारी करता है। अगर उसको कहोगे इसको इंक्लूड कर लो, फिर तो 1600 भी आ गया होगा फिर तो।
और सर, आरडीएफ और जो जीएसटी का पैसा रुका हुआ था, जो आप
ਕੋਈ ਪੈਸਾ ਨਹੀਂ ਆਇਆ ਜੀ ਉਸ ਪੈਸੇ। ਦੋ ਤਿੰਨ ਜਗ੍ਹਾ ਤੋਂ ਸਾਨੂੰ ਸ਼ਿਕਾਇਤ ਆਈ ਸੀਗੀ, ਜਿਹਤੇ ਇਮੀਡੀਏਟਲੀ ਐਕਸ਼ਨ ਲਿਆ ਗਿਆ। ਸੰਗਰੂਰ ਤੇ ਭਵਾਨੀਗੜ੍ਹ ਦੀਆਂ ਇੱਕ ਦੋ ਸੜਕਾਂ ਸੀਗੀ, ਇੱਕ ਮਾਨਸਾ ਦੇ ਨੇੜੇ ਸੜਕ ਸੀਗੀ, ਤੇ ਉਹ ਠੇਕੇਦਾਰ ਦਾ ਟੈਂਡਰ ਜਿਹੜਾ ਉਹ ਕੈਂਸਲ ਕੀਤਾ ਗਿਆ, ਕੁਆਲਿਟੀ ਮਾੜੀ ਸੀ, ਤੇ ਨਵੇਂ ਠੇਕੇਦਾਰ ਨੂੰ ਟੈਂਡਰ ਦਿੱਤਾ ਗਿਆ। ਤੇ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੋਣਾ। ਇਹਦੇ ਨਾਲ ਮੈਸੇਜ ਇਹ ਵੀ ਜਾਂਦਾ ਕਿ ਅਸੀਂ ਕੁਆਲਿਟੀ ਵਾਲੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕਰਨਾ ਕਿਸੇ ਪੱਖ ਦਾ।
ਪੀਆਰਟੀਸੀ ਪਨਬੱਸ ਵਾਲਿਆਂ ਦਾ ਕੱਲ੍ਹ ਦਾ ਵਿਰੋਧ ਚੱਲ ਰਿਹਾ, ਅੱਜ ਵੀ ਚੱਕਾ ਜਾਮ ਹੈ, ਉਸ ਦੇ ਉੱਤੇ ਸਰਕਾਰ ਕੀ ਐਕਸ਼ਨ
ਪਲਾਨ?
ਭੇਜ ਦਿੱਤੇ ਜੀ।
ਦੇਖੋ, ਪੁਰਾਣੀਆਂ ਸਰਕਾਰਾਂ ਨੇ ਜੋ ਕਿ ਕੀਤਾ ਹੋਇਆ, ਉਹਦੇ ਹੁਣ ਨਤੀਜੇ ਆ ਰਹੇ ਨੇ। ਉਹਨਾਂ ਨੇ ਕੱਚੇ ਕਾਮੇ ਭਰਤੀ ਕਰ ਲਏ, ਨਾ ਉਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਇਸ ਤਰ੍ਹਾਂ ਜਾਰੀ ਹੋਇਆ ਵੀ ਇਹ ਕਦੋਂ ਤੱਕ ਰਹਿਣਗੇ, ਕਿੰਨੀ ਇਹਨਾਂ ਦੀ ਤਨਖਾਹ ਹੋਊਗੀ, ਕਿੰਨਾ ਇਹਨਾਂ ਦਾ ਡਿਊਟੀ ਪੀਰੀਅਡ ਹੋਊਗਾ। ਜੋ ਉਦੋਂ ਕੱਚ ਘਰੜ ਕਹਿਣਾ ਜਿਹਨੂੰ ਪੰਜਾਬੀ 'ਚ, ਕੱਚ ਘਰੜ 'ਚ ਕਰ ਗਏ ਵੀ ਕੋਈ ਗੱਲ ਨਹੀਂ, ਕੀ ਫਰਕ ਪੈਂਦਾ, ਆਪਾਂ ਕਿਹੜਾ ਦੁਬਾਰੇ ਆਉਣਾ ਹੈ, ਇੱਕ ਵਾਰੀ ਕਰ ਲਓ। ਮੈਂ ਨਹੀਂ ਚਾਹੁੰਦਾ ਕਿਸੇ ਦੇ ਇੱਕ ਚੁੱਲ੍ਹੇ ਦੀ ਅੱਗ ਬੁਝੇ। ਅਸੀਂ ਸਾਰੇ ਪੀਆਰਟੀਸੀ ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਦੇ ਵਿੱਚ ਹੈ। ਕਿਸੇ ਦਾ ਕੋਰਟ 'ਚ ਕੇਸ ਚੱਲਦਾ, ਕਿਸੇ ਦੀ ਪੀਆਈਐਲ ਪਈ ਹੋਈ ਹੈ, ਕਿਸੇ ਦਾ ਕੋਈ ਟੈਕਨੀਕਲ ਇਸ਼ੂ ਹੈ। ਐਡਵੋਕੇਟ ਜਨਰਲ ਨਾਲ ਵੀ ਹਰ ਰੋਜ਼ ਮੀਟਿੰਗ ਹੁੰਦੀ ਹੈ ਤੇ ਅਸੀਂ ਉਹਨਾਂ ਸਾਰਿਆਂ ਦਾ ਮਸਲਾ ਜਿਹੜਾ ਹੈ, ਉਹ ਹੱਲ ਕਰਾਂਗੇ, ਬਹਿ ਕੇ ਹੱਲ ਕਰਾਂਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਤਰੀਕੇ ਜਿਹੜੇ ਨੇ, ਉਹ ਚੰਗੇ ਨਹੀਂ ਹੈਗੇ ਤੇ ਉਹ ਵਧੀਆ ਤਰੀਕੇ ਨਾਲ ਗੱਲਬਾਤ ਕਰਨ ਟੇਬਲ ਤੇ ਬਹਿ ਕੇ, ਜ਼ਰੂਰ ਉਹਨਾਂ ਦਾ ਹੱਲ ਹੋਊਗਾ, ਕੋਈ ਐਸੀ ਗੱਲ ਨਹੀਂ। ਮੈਂ ਖੁਦ ਪਿੰਡਾਂ ਚ ਆਇਆ ਹੋਇਆ, ਮੈਨੂੰ ਪਤਾ ਹੈ ਨੌਕਰੀ ਇੱਕੋ ਵਾਰੀ ਮਿਲਦੀ ਹੈ, ਦੁਬਾਰਾ ਹੁਣ ਜੇ ਨਹੀਂ, ਜੇ ਨਿਕਲ ਜਾਣਗੇ, ਕਿੱਥੇ ਜਾਣਗੇ ਉਹ? ਉਮਰ ਹੀ ਇੰਨੀਆਂ ਹੋ ਗਈਆਂ, ਕਿਸੇ ਹੋਰ ਜੌਬ ਵਾਸਤੇ ਵੀ ਅਪਲਾਈ ਨਹੀਂ ਕਰ ਸਕਦੇ। ਸੋ ਮੈਂ ਉਹਨਾਂ ਦੀਆਂ ਜਿਹੜੀਆਂ ਸਮਾਜਿਕ, ਆਰਥਿਕ, ਘਰੇਲੂ ਸਮੱਸਿਆਵਾਂ ਨੂੰ ਸਮਝਦਾ। ਸੋ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਬਸ ਇਸ ਕਿਸਮ ਦਾ। ਬਾਕੀ ਡੈਮੋਕ੍ਰੈਟਿਕ ਰਾਈਟ ਹੈ ਹਰੇਕ ਦਾ ਕਿ ਉਹ ਆਪਣੇ ਹੱਕਾਂ ਵਾਸਤੇ, ਆਪਣੀ ਹੱਕੀ ਮੰਗਾਂ ਨੂੰ ਸਰਕਾਰਾਂ ਤੱਕ ਪਹੁੰਚਾਉਣ ਵਾਸਤੇ ਤਰੀਕਾ ਅਪਣਾ ਸਕਦਾ, ਪਰ ਲੋਕਾਂ ਨੂੰ ਤੰਗ ਕਰਨ ਵਾਲਾ ਤਰੀਕਾ ਨਾ ਅਪਣਾਉਣ, ਪਲੀਜ਼।
हरियाणा के सीएम कह रहे हैं कि आप इसको राजनीतिकरण कर रहे हैं, पंजाब पे ध्यान देना चाहिए।
मुझे आप ये बता दीजिए, राजनीतिकरण क्या होता है? चलो, आज इसी पे बात करते हैं। चलो बताइए, राजनीतिकरण क्या होता है? तो हम राजनीति में और क्या करेंगे फिर हम? पहले तो कहते हैं, अगर तो एनजीओ थी इंडिया अगेंस्ट करप्शन, तो कहते हैं राजनीति में आओ। ऐसे थोड़ी सड़कों पे बैठ के कानून बनते हैं। राजनीति, जब राजनीति में आ गए तो कहते राजनीति कर रहे हो आप तो। ये राजनीति क्या है यार? एक स्पोर्ट्स का इंफ्रास्ट्रक्चर हमारा इतना गंदा था, इतना बुरा था कि एक बच्चा 17 साल की उम्र में वो डंक, डंक बोलते हैं उसको बास्केटबॉल में, डंक लगाने की कोशिश कर रहा था तो 750 किलो का, 7.5 क्विंटल का पोल उस पे गिर गया और उसकी मौके पे मौत हो गई। मैं उनके घर पे अफसोस करने चला गया। इसमें राजनीति क्या है जी? आप भी लिखोगे ना कल कि मेरे सवाल के जवाब में भगवंत मान ने ये कहा। आप लिखो, राजनीति क्या होती है, बताइए, क्या इसमें क्या राजनीति है? अफसोस करना राजनीति है क्या? और इंफ्रास्ट्रक्चर मैंने पूरे देश का कहा है। अभी 2030 की कॉमनवेल्थ मिल गई हमें, 2010 में मिली थी, क्या किरकिरी हुई थी वहां पे, पुल गिर रहे थे, स्विमिंग पूल का पानी लीक कर रहा था, छतें गिर रही थी। कॉमनवेल्थ गेम्स थी वो 2010 वाली, 20 साल बाद दोबारा मिली है, कम से कम इंफ्रास्ट्रक्चर तो ठीक करो। और ये पहली घटना नहीं है, 3 दिन पहले बहादुरगढ़ में भी ऐसे ही एक बच्चा मरा है। क्या ग्राउंडों से लाशें आएंगी? कम से कम इंफ्रास्ट्रक्चर की वजह से तो जो मतलब ऐसे घटनाएं हो रही हैं, वो तो रोक सकते हैं ना। एमपी का 12,30,000 रुपए, एमपी लैड का वो पैसा लगा नहीं वहां पे। मेरे पास उनके कागज दे दिए उन्होंने, क्योंकि एमपी कौन है? कांग्रेस का था एमपी दीपेंद्र हुड्डा। इसके पैसे लगाने नहीं, खुद देने नहीं, बच्चे मरते रहे। इसमें राजनीति है जी? तो अगर ये राजनीति है ना, किसी 17 साल के बच्चे के यहाँ अफसोस करने जाना अगर राजनीति है तो हम 24 घंटे करेंगे जी। राजनीति में हम जहां जाओ ये राजनीति कर रहे हैं। राजनीति में है तो राजनीति करेंगे भाई। अच्छा, अगर ना जाओ, इसका मतलब राजनीति नहीं आती इनको, बताइए।
ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਵੀਡੀਓ ਜਾਰੀ ਕਰਦੇ ਹੋ, ਕਹਿੰਦੇ ਮੈਂ ਸੀਐਮ ਮਾਨ ਨੂੰ ਚੈਲੰਜ ਕਰਦਾ ਓਪਨ ਡਿਬੇਟ ਦਾ ਪੰਜਾਬ ਦੇ ਵਿੱਚ।
ਕੌਣ ਕਹਿੰਦੇ? ਉਦੋਂ ਕਿਉਂ ਨਹੀਂ ਆਏ? 1 ਨਵੰਬਰ ਨੂੰ ਲੁਧਿਆਣੇ ਕਿਉਂ ਨਹੀਂ ਆਏ, ਜਦੋਂ ਮੈਂ ਓਪਨ ਡਿਬੇਟ ਰੱਖ ਕੇ ਆਇਆ ਸੀ? ਬੀਜੇਪੀ ਦਾ ਪ੍ਰਧਾਨ ਕਹਿੰਦਾ ਵੀ ਕਾਹਤੇ ਡਿਬੇਟ ਕਰਨੀ ਹੈ? 15 ਲੱਖ ਤੇ ਨਾ ਕਰੀਏ? 2 ਕਰੋੜ ਨੌਕਰੀਆਂ ਹਰ ਇੱਕ ਸਾਲ, ਉਹਤੇ ਨਾ ਕਰੀਏ? ਕਰਜ਼ਾ ਮਾਫ ਸਾਰਾ, ਉਹਤੇ ਨਾ ਕਰੀਏ? ਜੋ ਜੁਮਲੇਬਾਜ਼ੀ ਹੋ ਰਹੀ ਹੈ, ਕਰ ਲਓ ਡਿਬੇਟ, उनको ਆ ਜਾਓ, ਕੋਈ ਨਹੀਂ। ਹਾਂਜੀ, ਆਉਂਦੇ ਰਹਿੰਦੇ ਆ ਸਾਰੇ ਮੰਤਰੀ। ਵਧੀਆ ਟੂਰਿਜ਼ਮ ਪਲੇਸ ਹੈ ਪੰਜਾਬ। ਰੋਟੀ ਰੂਟੀ ਸਾਗ ਸੂਗ ਖਾ ਗਏ, ਮੱਕੀ ਦੀ ਰੋਟੀ ਖਾ ਗਏ, ਸਾਗ ਖਾ ਗਏ ਤੇ ਜਾ ਕੇ ਕਹਿੰਦੇ ਕੇਂਦਰ ਨੂੰ ਰਿਪੋਰਟ ਦੇ। ਮੈਂ ਕਹਿੰਦਾ ਪੁੱਛਦਾ ਕੌਣ ਹੈ ਇਹਨਾਂ ਨੂੰ? ਉਹ ਤਾਂ ਦੋ ਬੰਦਿਆਂ ਦੀ ਚੱਲਦੀ ਹੈ, ਚਾਹੇ ਸੀਵਰੇਜ ਦਾ ਢੱਕਣ ਬਦਲਾਉਣਾ ਹੈ, ਤਾਂ ਵੀ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਪੈਂਦੀ ਜਾਂ ਮੋਦੀ ਨਾਲ ਗੱਲ ਕਰਨੀ। ਬਿੱਟੂ ਹੋਰੀਂ ਵਿਚਾਰੇ, ਚਲੋ ਕੋਈ ਨਹੀਂ, ਆਪਾਂ ਕੀ ਲੈਣਾ।
ਜੁੜਿਆ ਹੋਇਆ ਸਵਾਲ ਹੈ ਜੀ, ਉਹ ਕਹਿੰਦੇ ਆ ਵੀ ਔਰਬਿਟ ਬੱਸਾਂ, ਨਿਊ ਦੀਪ ਬੱਸਾਂ ਜਾਂ ਜਿਹੜੀਆਂ ਪ੍ਰਾਈਵੇਟ ਘਰਾਣਿਆਂ ਦੀਆਂ ਬੱਸਾਂ ਨੇ, ਉਹਨਾਂ ਨੂੰ ਸਰਕਾਰ ਕਿਲੋਮੀਟਰ ਸਕੀਮ ਅਧੀਨ ਪਾ ਰਹੀ ਹੈ ਔਰ ਸਰਕਾਰ ਨੂੰ ਉਹਦਾ ਮੁਨਾਫਾ ਨਹੀਂ, ਬਲਕਿ ਆਮਦਨ ਨਹੀਂ ਹੁੰਦੀ। ਉਸ ਦੇ ਉੱਤੇ ਸਰਕਾਰ ਕਿਸ ਤਰੀਕੇ ਨਾਲ ਵਿਚਾਰ ਕਰ ਰਹੀ ਹੈ?
ਦੇਖੋ ਜੀ, ਜਿਹੜੇ ਕਾਨੂੰਨ ਨੇ ਟਰਾਂਸਪੋਰਟ ਡਿਪਾਰਟਮੈਂਟ ਦੇ, ਉਹਨਾਂ ਮੁਤਾਬਕ ਅਸੀਂ ਬਹੁਤ ਸਾਰੀ ਇਹਨਾਂ ਦੇ ਬੱਸਾਂ ਦੇ ਕੈਂਸਲ ਕੀਤੇ ਨੇ ਪਰਮਿਟ, ਜਿਹੜੇ 30-30 ਕਿਲੋਮੀਟਰ ਬਾਅਦ ਇਹਨਾਂ ਨੇ ਵਧਾ ਰੱਖੇ ਸੀ, 30 ਕਿਲੋਮੀਟਰ ਇੱਥੇ, ਫਿਰ ਅੱਗੇ, ਫਿਰ ਅੱਗੇ, ਫਿਰ ਅੱਗੇ। ਸਾਡੇ ਲਈ ਕੋਈ ਔਰਬਿਟ, ਕੋਈ ਨਿਊ ਦੀਪ, ਕੋਈ ਪ੍ਰਾਈਵੇਟ ਬੱਸ ਸਾਡਾ ਨਾ ਤਾਂ ਭਾਈ ਭਤੀਜਾਵਾਦ ਹੈ, ਨਾ ਅਸੀਂ ਆਪ ਪੈਸੇ ਲੈਂਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਹੁਣ ਸਰਕਾਰ ਬੱਸਾਂ ਪਾਊਗੀ ਨਵੀਆਂ, 900 ਦੇ ਕਰੀਬ ਬੱਸਾਂ ਪੰਜਾਬ ਰੋਡਵੇਜ਼ ਦੀ ਫਲੀਟ 'ਚ ਸ਼ਾਮਲ ਹੋਣਗੀਆਂ। ਸ਼ਾਨਦਾਰ ਬੱਸਾਂ ਪਾਵਾਂਗੇ ਤਾਂ ਕਿ ਅਪਡੇਟ, ਕਿਉਂਕਿ ਜ਼ਮਾਨਾ ਬਦਲ ਰਿਹਾ, ਐਨਰਜੀ ਦਾ ਜ਼ਮਾਨਾ ਬਦਲ ਰਿਹਾ, ਉਹਦੇ ਮੁਤਾਬਕ ਹੀ ਅਪਡੇਟਡ ਬੱਸਾਂ ਹੋਣਗੀਆਂ ਤਾਂ ਕਿ ਅਗਲੇ 20-25 ਸਾਲ ਲੋੜ ਨਾ ਪਵੇ। ਤੇ ਇਸ ਕਰਕੇ ਸਾਡੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ 1 ਰੁਪਈਏ ਦੀ ਵੀ ਹਾਨੀ ਪਹੁੰਚਾਉਣ ਦੀ ਕੋਈ ਨਾ ਮਨਸ਼ਾ ਹੈ, ਨਾ ਇੱਛਾ ਹੈ ਤੇ ਨਾ ਹੀ ਅਸੀਂ ਕਰਾਂਗੇ ਇਹ ਕੰਮ।
ਸੁਖਜਿੰਦਰ ਰੰਧਾਵਾ ਨੇ ਇੱਕ ਲੈਟਰ ਲਿਖਿਆ ਹੈ। ਮਾਨ ਸਾਹਿਬ, ਸੁਖਜਿੰਦਰ ਰੰਧਾਵਾ ਨੇ ਇੱਕ ਲੈਟਰ ਲਿਖਿਆ ਸਪੀਕਰ ਨੂੰ,
ਪੰਜਾਬ 'ਚ ਗੈਂਗਵਾਰ ਜ਼ਿਆਦਾ ਹੈ, ਜ਼ਿਆਦਾ ਰੈਕੇਟ ਚੱਲ ਰਿਹਾ ਹੈ, ਇਸ ਸਟੇਟਸ ਰਿਪੋਰਟ ਲਿਖੀ ਜਾਵੇ।
ਤੇ ਉਹਦੇ ਵਿੱਚ ਉਹਨੇ ਗੈਂਗਾਂ ਦੀ ਵੀ, ਸਾਰੇ ਗੈਂਗਾਂ ਦੀ ਰਿਪੋਰਟ ਵੀ ਦਿੱਤੀ ਨਾ ਵੀ ਕਿਹੜੇ ਕਿਹੜੇ ਨੇ। ਸੁਖਜਿੰਦਰ ਰੰਧਾਵਾ ਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ 'ਚ ਗੈਂਗਸਟਰ ਵੱਧ ਗਏ, ਤੇ ਸੁਖਜਿੰਦਰ ਰੰਧਾਵਾ ਹੀ ਤਾਂ ਲਿਆਇਆ ਉਹਨਾਂ ਨੂੰ। ਥੋੜੇ ਐਡਰੈਸ ਵੀ ਦੇ ਦਿੰਦਾ ਵੀ ਕਿਹੜੇ ਕਿਹੜੇ ਨੇ। ਕਮਾਲ ਹੈ ਯਾਰ, ਉਹ ਵੱਡੇ ਵੱਡੇ ਗੈਂਗਸਟਰ ਤਾਂ ਉਹਦਾ ਨਾਂ ਲਈ ਜਾਂਦੇ ਨੇ ਵੀ ਸਾਨੂੰ ਇਹਨੇ ਪੈਦਾ ਕੀਤਾ। ਉਹ ਬਹੁਤ ਜੇਲ੍ਹ 'ਚ ਬੈਠੇ ਨੇ, ਕੰਮ ਲੈ ਕੇ ਛੱਡਤੇ ਉਹ। ਤੁਸੀਂ ਸੁਖਜਿੰਦਰ ਰੰਧਾਵਾ ਜੀ, ਤੁਸੀਂ ਭਾਵੇਂ ਇਹੋ ਜਿਹੀ ਚਿੱਠੀਆਂ ਨਾ ਲਿਖੋ ਜਿੱਥੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ, ਮੈਂ ਅੱਜ ਫੇਰ ਕਹਿਣਾ ਚਾਹੁੰਦਾ, ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ। ਜੇ ਕੋਈ ਇਸ ਗਲਤਫਹਿਮੀ 'ਚ ਹੈ ਕਿ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ, ਭਾਈਚਾਰੇ ਨੂੰ ਤੋੜ ਦਊਗਾ ਗੋਲੀਆਂ ਨਾਲ, ਤਾਂ ਗਲਤਫਹਿਮੀ 'ਚ ਹੈ। ਇੱਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ। ਜਿਹੜਾ ਕੋਈ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ, ਕਿਸੇ ਦੁਕਾਨ ਤੇ ਗੋਲੀ ਚਲਾਊਗਾ, ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ, ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ। ਇਹ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਦਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬੱਤ ਦੇ ਭਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕੇ ਆ ਜੇ, ਕੋਈ ਸ਼ੂਟਰ ਆ ਜੇ, ਕੋਈ ਇਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰ ਦਾਂਗੇ, ਗਲਤਫਹਿਮੀ 'ਚ ਨੇ।
ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਅਸਲ 'ਚ ਲੋਕ ਕੀ ਕਹਿੰਦੇ ਨੇ, ਬੱਸਾਂ ਬੰਦ ਨੇ, ਕਿਵੇਂ ਦਾ ਮਾਹੌਲ ਹੈ?
ਮੈਂ ਕੁਰਾਲੀ ਵਾਲੇ ਬੱਸ ਅੱਡੇ ਤੇ ਖੜਿਆ ਸੀ ਅੱਜ, ਸੱਚੀ ਮੁੱਚੀ ਅੱਧਾ ਪੌਣਾ ਘੰਟਾ ਬੱਸ ਨਹੀਂ ਆਈ। ਪਹਿਲਾਂ ਤਾਂ ਚਾਰ ਕੁ ਬੰਦੇ ਖੜੇ ਸੀ ਉੱਥੇ, ਬਾਅਦ ਚ ਥੋੜਾ ਜ਼ਿਆਦਾ ਹੋ ਗਏ ਤੇ ਜਦੋਂ ਬੱਸ ਆਈ ਤਾਂ ਉਹ ਚੋਂ ਬਹਿ ਗਏ। ਮੈਂ ਡੀਸੀ ਰੋਪੜ ਨੂੰ ਬੁਲਾ ਕੇ ਕਿਹਾ ਕਿ ਭਾਵੇਂ ਕੁਰਾਲੀ ਤੋਂ ਹੀ ਚਲਾਈਆਂ ਜਾਣ, ਭਾਵੇਂ ਲੋਕਲ ਜਿਹੜੇ, ਕਿਉਂਕਿ ਉਹਨਾਂ ਨੂੰ ਲੋਕਲ ਜਾਣਾ ਸੀਗਾ, ਕਿਸੇ ਨੇ ਭੱਠਾ ਸਾਹਿਬ ਜਾਣਾ ਸੀ ਮੱਥਾ ਟੇਕਣ, ਕਿਸੇ ਨੇ ਰੋਪੜ ਜਾਣਾ ਸੀ, ਕੋਈ ਦਰਬਾਰ ਸਾਹਿਬ ਵਾਲੇ ਵੀ ਸੀਗੇ, ਲੰਬੇ ਰੂਟ ਵਾਲੇ ਵੀ ਸੀ, ਤੇ ਕੋਈ ਦਿੱਕਤ ਨਾ ਆਵੇ। ਮੈਂ ਇਸੇ ਕਰਕੇ ਕਹਿਣਾ ਜਿਹੜੇ ਪੀਆਰਟੀਸੀ ਵਾਲੇ ਸਾਡੇ ਭਰਾ ਨੇ ਕਿ ਕਿਸੇ ਨੇ ਮੱਥਾ ਟੇਕਣ ਜਾਣਾ, ਕਿਸੇ ਦੀ ਸੁੱਖਣਾ ਪੂਰੀ ਹੋ ਗਈ, ਕਿਸੇ ਨੇ ਸੁੱਖਣਾ ਸੁੱਖਣ ਜਾਣਾ, ਤੇ ਉਹਦੇ ਵਿੱਚ ਹੀ ਤੁਹਾਡੀਆਂ ਦੁਆਵਾਂ ਜਿਹੜੀਆਂ ਨੇ ਉਹ ਛੁਪੀਆਂ ਹੋਈਆਂ ਨੇ। ਆਪਣੀ ਯੂਨੀਅਨ ਦੇ ਜਿਹੜੇ ਕਰਤਾ ਧਰਤਾ ਨੇ, ਪ੍ਰਬੰਧਕ ਨੇ, ਉਹਨਾਂ ਨੂੰ ਸਾਡੇ ਕੋਲੇ ਭੇਜੋ, ਗੱਲਬਾਤ ਹਾਜ਼ਰ, ਹਰ ਵਕਤ ਹਾਜ਼ਰ ਹਾਂ। ਬਣਦਾ ਹੱਕ ਵੀ ਮਿਲੂਗਾ, ਪਰ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਕਦਮ ਨਾ ਉਠਾਓ, ਪਲੀਜ਼।
ਐਸਵਾਈਐਲ ਨੂੰ ਲੈ ਕੇ ਫਿਰ ਸੈਂਟਰ ਨੇ ਸਰ ਹੱਥ ਪਿੱਛੇ ਖਿੱਚ ਲਏ, ਕਹਿਣਾ ਕਿ ਫਿਰ ਆਪਣੇ ਆਪ ਉਹ ਮਸਲਾ
ਪਹਿਲੀ ਗੱਲ ਤਾਂ ਸੈਂਟਰ ਦੇ ਹੱਥ ਹੋਣੇ ਨਹੀਂ ਚਾਹੀਦੇ ਸੀ ਜਿਹੜੇ ਪਿੱਛੇ ਖਿੱਚਣੇ ਪੈ ਗਏ। ਕਿਉਂ ਪੰਗੇ ਲੈਂਦੇ ਹੋਏ ਇਸ ਤਰ੍ਹਾਂ ਦੇ? ਮੈਂ ਉਸ ਦਿਨ ਕਿਹਾ ਸੀਗਾ ਪੰਜਾਬ ਭਵਨ 'ਚ, ਮੈਂ ਦਿੱਲੀ ਪੀਸੀ ਕੀਤੀ ਸੀ ਮੈਂ, ਕਿ ਉਹਨਾਂ ਨੇ ਕਹਿਤਾ ਕਿ ਓਕੇ, ਡੈਫਰ ਕਰਤੇ ਸਾਰੇ, ਸਟੇਟਸ ਕੋ ਬਣਿਆ ਰਹੂਗਾ, ਐਂ ਚੰਡੀਗੜ੍ਹ, ਐਂ ਪੰਜਾਬ ਯੂਨੀਵਰਸਿਟੀ, ਏਦਾਂ ਹੀ ਐਸਵਾਈਐਲ। ਕਿਉਂ ਪੰਗੇ ਲੈਂਦੇ ਨੇ? ਪੰਗੇ ਲੈ ਕੇ ਬਾਅਦ 'ਚ ਹੱਥ ਪਿੱਛੇ ਖਿੱਚ ਲਏ, ਪੰਜਾਬ ਯੂਨੀਵਰਸਿਟੀ ਚੋਂ ਹੱਥ ਪਿੱਛੇ ਖਿੱਚ ਲਏ, ਚੰਡੀਗੜ੍ਹ ਤੋਂ ਹੱਥ ਪਿੱਛੇ ਖਿੱਚ ਲਏ। ਹੱਥ ਫਸਾਉਂਦੇ ਕਿਉਂ ਨੇ ਜਿਹੜੇ ਪਿੱਛੇ ਖਿੱਚਣੇ ਪੈਂਦੇ?
ਰਾਜਨੀਤੀ ਹੋ ਰਹੀ ਹੈ ਔਰ
काफी प्रेशर है, आपने सुना होगा पूरे जहाँ जहाँ एसआईआर हो रहा है, बीएलओ
देखो, अगर किसी स्टेट को एसआईआर से कोई शिकायत है तो चुनाव आयोग को, चुनाव कमीशन को उसका जवाब देना चाहिए। ये कहने के बजाय सबूत लेके आओ, लोग क्या सबूत लेके आए भई? आप सबूत दो। अगर किसी पॉलिटिकल पार्टी को एसआईआर पे आपत्ति है तो चुनाव आयोग जवाब दे ना उसका कि जी क्या आपत्ति है बताइए। सारी पार्टियां, सभी उस प्रदेश की सभी पार्टियों को बुलाए चुनाव कमीशन। क्या किसी पार्टी को किसी का नाम डिलीट करने में और किसी का नाम ऐड करने में आपत्ति हो सकती है? अगर सिर्फ एक ही पार्टी के डिलीट हो रहे हैं और एक ही पार्टी के ऐड हो रहे हैं तो आपत्ति होगी। तो उसका जवाब चुनाव कमीशन को देना पड़ेगा, ना कि चुनाव कमीशन ये कह दे कि जी आप सबूत लेके आओ, ईवीएम हैक होती है, सबूत लेके आओ। आप क्यों नहीं बताते भई कि नहीं हो सकती, ये हैक प्रूफ है? अच्छा, जब भी ईवीएम या एसआईआर की जब भी बात होती है, ईवीएम हैकिंग की और एसआईआर की, तो बीजेपी उनके पक्ष में क्यों आके खड़ी हो जाती है ईवीएम के पक्ष में? अगर बीजेपी को मोदी पर इतना यकीन है कि मोदी की लहर है, ये मोदी के नाम पे जीते हैं, तो वो कहें जैसे मर्जी करवा लो, जो मर्जी ईवीएम चेक करवा लो, हमें तो मोदी पर यकीन है। लेकिन वो ईवीएम के पक्ष में आके खड़े हो जाते हैं। It means something is wrong. ਕਿੰਨੇ ਸੈਮੀਫਾਈਨਲ ਕਰੋਗੇ ਹੁਣ? ਸੈਮੀਫਾਈਨਲ ਇੱਕੋ ਹੀ ਹੁੰਦਾ ਹੈ। ਉਹੀ ਹੁੰਦਾ ਹੈ, ਉਹੀ ਹੁੰਦਾ ਫਿਰ ਇਹ ਪਾਮਿਲ ਹੈ, ਇਸੇ ਕੰਮ 'ਚ ਹੀ ਆਪਾਂ ਸਾਰੇ, ਹੈ ਨਾ? ਪਰਫਾਰਮੈਂਸ ਟੈਸਟ, ਸੈਮੀਫਾਈਨਲ। ਉਹ ਸੈਮੀਫਾਈਨਲ ਵਾਲੇ ਕਿੱਧਰ ਗਏ? ਪਹਿਲਾਂ ਉਹਨਾਂ ਨੂੰ ਪੁੱਛ ਲਿਓ, ਸੈਮੀਫਾਈਨਲ ਵਾਲੇ ਕਿੱਥੇ ਨੇ? ਯਾਰ, ਇਲੈਕਸ਼ਨ ਹੈ, ਜਸਟ ਇਲੈਕਸ਼ਨ ਹੈ। ਸਰਪੰਚੀ ਦੀ ਹੋ ਕੇ ਹਟੀ ਹੈ, ਕਾਰਪੋਰੇਸ਼ਨ ਦੀ ਹੋਊਗੀ, ਜ਼ਿਲ੍ਹਾ ਪਰਿਸ਼ਦ ਦੀ ਆ ਗਈ, ਅੱਗੇ ਹੋਰ ਹੋਣਗੀਆਂ। ਇਲੈਕਸ਼ਨ ਚੱਲਦੀਆਂ ਰਹਿੰਦੀਆਂ ਨੇ। ਹਰੇਕ ਨੂੰ ਸੈਮੀਫਾਈਨਲ ਨਾ ਮੰਨ ਲਿਆ ਕਰੋ। ਜੇ ਸੈਮੀਫਾਈਨਲ ਮੰਨਦੇ ਹੋ, ਫਿਰ ਇਹ ਵੀ ਦੱਸੋ ਵੀ ਅਸੀਂ ਫਾਈਨਲ 'ਚ ਪਹੁੰਚ ਗਏ। ਅੱਛਾ, ਇੱਕ ਮਿੰਟ, ਮੈਂ 5 ਦਿਨ ਹਸਪਤਾਲ ਗਿਆ ਸੀ। ਉਹ ਜਿਹੜੇ ਕਹਿੰਦੇ ਸੀ ਭਗਵੰਤ ਮਾਨ ਤਾਂ ਗਿਆ ਹੁਣ, ਇਹ ਤਾਂ ਮੁੱਖ ਮੰਤਰੀ ਤੋਂ ਲਾਹਤਾ, ਉਹ ਕੀ ਕਰਦੇ ਨੇ ਹੁਣ? ਉਹਨਾਂ ਨੇ ਆਪਦੇ ਦਰਸ਼ਕਾਂ ਤੋਂ ਮਾਫੀ ਮੰਗੀ ਹੈ? ਆਪਦੇ ਹੀ ਦਰਸ਼ਕਾਂ ਨੂੰ ਉਹਨਾਂ ਨੇ ਭੁਲੇਖੇ 'ਚ ਰੱਖਿਆ। ਉਹ ਜਿਹੜੇ ਕੁਝ ਯੂਟਿਊਬਰ ਜਿਹੇ ਹੈਗੇ ਨੇ, ਹੈਨਾ, ਲਓ ਜੀ, ਲਾਹਤਾ ਜੀ, ਇਹ ਤਾਂ ਗਿਆ ਜੀ। ਮੈਂ ਇੱਥੇ ਆ ਕੇ ਕਿਹਾ ਸੀ, ਕਿਤੇ ਨਹੀਂ ਜਾਂਦੇ, ਇੱਥੇ ਹੀ ਆ, ਠੀਕ ਹੈ ਨਾ? ਜੇ ਪਬਲਿਕ ਦਾ ਪਿਆਰ ਰਿਹਾ, ਫੇਰ ਇੱਥੇ ਰਵਾਂਗੇ, ਕੋਈ ਐਸੀ ਗੱਲ ਨਹੀਂ। ਪਰ ਇਹਨੂੰ ਹਰੇਕ ਨੂੰ ਚਲੋ ਤੇਰੇ ਮੁਤਾਬਕ ਕਰ ਲੈਂਦੇ ਹਾਂ। ਸਰਕਾਰ ਦਾ ਕੀ ਕਹਿਣਾ? ਅੰਗਰੇਜ਼ੀ ਬੋਲਿਆ ਤੂੰ। ਨਹੀਂ, ਅੰਗਰੇਜ਼ੀ 'ਚ ਕਹਿ ਕੁਛ ਤੂੰ। ਪਰਫਾਰਮੈਂਸ ਟੈਸਟ, ਹੈ ਨਾ? ਜੇ ਪਰਫਾਰਮੈਂਸ ਟੈਸਟ ਪਾਸ ਹੋ ਗਏ, ਤੂੰ ਕਹੇਂਗਾ ਵੀ ਹਾਂ, ਪਰਫਾਰਮੈਂਸ ਟੈਸਟ ਚੋਂ ਕਲੀਅਰ ਹੋ ਗਏ? ਬਸ ਠੀਕ ਹੈ ਫਿਰ। ਹਾਂਜੀ, ਉਹ ਡਿਪੈਂਡ ਕਰਦਾ ਕਿ ਉਹਦੀ ਲੈਂਥ ਕਿੰਨੀ ਹੈ। ਟਾਈਮ ਬਾਉਂਡ ਵੀ ਦਿੱਤਾ ਜਾਊਗਾ ਨਾਲ, ਕੁਆਲਿਟੀ ਬਾਉਂਡ ਵੀ ਹੈ ਨਾਲ। ਤੇ 5 ਸਾਲ ਦਾ ਉਹਨਾਂ ਦਾ ਮੇਨਟੇਨੈਂਸ ਦਾ ਵੀ ਉਹਦਾ ਵਿੱਚ ਹੈਗਾ, ਇਨਕਲੂਡਡ ਹੈ। ਤੇ ਉਹਨਾਂ ਨੂੰ ਹੀ ਠੇਕੇਦਾਰ ਜਿਹਨੂੰ ਟੈਂਡਰ ਮਿਲੂਗਾ, ਉਹੀ ਉਹਦੀ ਮੇਨਟੇਨੈਂਸ ਕਰੂਗਾ। ਮੈਂ ਚਾਹੁੰਦਾ ਕਿ ਇਹੋ ਜਿਹੀ ਵਧੀਆ ਸੜਕ ਬਣਾ ਦਿੱਤੀ ਜਾਵੇ ਕਿ 5 ਸਾਲ ਉਹਦੀ ਮੇਨਟੇਨੈਂਸ ਦੀ ਲੋੜ ਨਾ ਪਵੇ।
ਸ਼ੁਰੂ ਹੋ ਚੁੱਕਿਆ ਹੈ। 17 ਅਕਤੂਬਰ ਨੂੰ ਤਰਨਤਾਰਨ ਸਾਹਿਬ ਵਿਖੇ 19,000 ਕਿਲੋਮੀਟਰ ਸੜਕਾਂ ਦਾ ਉਸ ਦਿਨ ਉਦਘਾਟਨ।